ਇਹ ਮੋਬਾਈਲ ਤੇ ਹੀ ਬਸ ਲੱਗੇ ਰਹਿਣ ਗੇਮਾਂ 'ਚ। ਸਾਨੂੰ ਥੋੜਾ ਇਸ ਪਾਸੇ ਇਨਕਰੇਜ ਕਰਨਾ ਚਾਹੀਦਾ ਬੱਚਿਆਂ ਨੂੰ ਕਿ ਗਰਾਊਂਡ 'ਚ ਆਉਣ, ਔਰ ਜਿਸ ਤਰ੍ਹਾਂ ਮਤਲਬ ਐਡਮਿਨਿਸਟ੍ਰੇਸ਼ਨ 'ਚ ਅਸੀਂ ਇਹ ਕਰਾਂਗੇ ਉਪਰਾਲਾ ਕਿ ਕੋਈ ਕੰਪੀਟੀਸ਼ਨਸ ਕਰਾਏ ਜਾਣ ਬੱਚਿਆਂ ਦੇ, ਕੋਈ ਜਿਸ ਤਰ੍ਹਾਂ ਕ੍ਰਿਕਟ ਮੈਚ ਹੋਵੇ ਜਾਂ ਹੋਰ ਕੋਈ ਮੈਚ, ਤੇ ਬੱਚਿਆਂ ਦੀ ਪਾਰਟਿਸਿਪੇਸ਼ਨ ਜ਼ਿਆਦਾ ਹੋਵੇ ਸਪੋਰਟਸ ਵਾਲੇ ਪਾਸੇ। ਇਹ ਤੁਹਾਡੇ ਵੱਲੋਂ ਵੀ ਸਾਨੂੰ ਚਾਹੀਦਾ ਕਿ ਤੁਸੀਂ ਯੋਗਦਾਨ ਪਾਓ ਇਸ ਪਾਸੇ।
ਹੈਲੋ ਹੈਲੋ,
ਹਾਂਜੀ ਹਾਂਜੀ।
ਸਾਰੇ ਦੇ ਕਿ ਸਾਨੂੰ ਤੁਸੀਂ ਲੋਕਾਂ ਨਾਲ ਜੁੜੇ ਹੋ, ਕੋਈ ਸੁਝਾਅ ਦਿੱਤੇ ਜਾਣ। ਮੈਂ ਵੀ ਤੁਹਾਡੇ ਪਕੌੜੇ ਦੋ ਖਾਧੇ ਆ, ਵੇਸਣ ਖਾਧਾ, ਮੈਂ ਕਿਹਾ ਏਦਾਂ ਨਹੀਂ ਜਾਣਾ। ਜਿਹੜਾ ਮੇਰੇ ਮਨ 'ਚ ਗੱਲ ਆਈ ਉਹ ਸੁਝਾਅ ਦੇ ਕੇ ਜਾਣਾ। ਮੈਂ ਸਾਂਝ ਕੇਂਦਰ ਦਾ ਮੈਂਬਰ ਹਾਂ ਕਾਫੀ ਲੰਬੇ ਅਰਸੇ ਤੋਂ। ਇਹ ਮੇਰੇ ਸਾਥੀ ਬੈਠੇ ਮੇਰੇ ਰਾਈਟ ਸਾਈਡ, ਲੇਖਕ ਸਭਾ ਦਾ ਮੈਂ ਪ੍ਰੈਜ਼ੀਡੈਂਟ ਹਾਂ। ਇਹ ਸਾਰੇ ਚਿਹਰੇ ਇੱਕ ਦੂਜੇ ਨੂੰ ਆਪਾਂ ਜਾਣਦੇ ਹਾਂ। ਮੈਨੂੰ ਏਦਾਂ ਮਹਿਸੂਸ ਹੁੰਦਾ ਕਿ ਸਾਰੇ ਚਿਹਰੇ ਲੋਕਲ ਨੇ ਸ਼ਹਿਰ ਦਾ। ਇਹਨੂੰ ਇੰਨੀ ਛੇਤੀ ਖਤਮ ਨਹੀਂ ਕੀਤਾ ਜਾ ਸਕਦਾ। ਨਸ਼ੇ ਨੂੰ ਖਤਮ ਕਰਨ ਦਾ ਸੁਝਾਅ ਅਜੇ ਨਹੀਂ ਆਇਆ, ਘੱਟ ਹੀ ਆਇਆ। ਮੇਰਾ ਇਹ ਮੰਨਣਾ ਹੈ ਕਿ ਜਿਹੜੇ ਲੋਕ ਨਸ਼ਾ ਕਰਦੇ ਨੇ, ਜਦੋਂ ਡਾਇਰੈਕਟ ਕੋਈ ਪੇਂਡੂ ਦਾ ਨਾਂ ਲੈਂਦਾ ਭਾਈ ਇਹਨੇ ਤਾਂ ਹਟਣਾ ਨਹੀਂ, ਤੇ ਜਿਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਉਹ ਸਮਝਦੇ ਨਹੀਂ ਪਏ। ਮੈਂ ਹੁਣੇ ਸੋਚਿਆ ਕਿ ਚੰਗਾ ਹੁੰਦਾ ਕਿ ਉਹ ਇਹ ਐਮਰਜੈਂਸੀ ਕਾਲ ਆਈ ਹੈ, ਮੈਨੂੰ ਵੀ ਬਾਰਾਂ ਵਜੇ ਸਵਾ ਬਾਰਾਂ ਵਜੇ ਪਤਾ ਲੱਗਿਆ ਜੇ, ਮੇਰੇ ਦੋਸਤ ਨੇ ਕਾਲ ਕੀਤੀ, ਮੈਂ ਆ ਗਿਆ। ਪਿੰਡ 'ਚ ਪਤਾ ਉਹਨੂੰ ਦੋ ਪੀਂਦੇ ਨੇ ਕਿ ਚਾਰ ਪੀਂਦੇ ਨੇ, ਉਹ ਤੁਹਾਨੂੰ ਦੱਸੇਗਾ। ਉੱਥੇ ਇਹ ਚਾਹੀਦਾ ਹੈ, ਮੇਰੀ ਸੋਚ ਹੈ ਕਿ ਸਿਵਲ 'ਚ ਪੁਲਿਸ ਲਾਈ ਜਾਵੇ, ਸਿਵਲ 'ਚ।
ਨੰਬਰ, ਉਹ ਨੰਬਰ ਦੇ ਵਿੱਚ ਜਾ ਕੇ ਤੁਸੀਂ ਅ- ਆਪਣਾ ਫੀਡਬੈਕ ਦੇ ਸਕਦੇ ਹੈਗੇ, ਪਰ ਉਹਨੂੰ ਉਹ ਜਿਹੜੀ ਜਿਹੜੀ ਤੁਹਾਡੀ ਜਿਹੜੀ ਇਨਪੁਟ ਹੈ, ਹਰ ਇੱਕ ਇਨਪੁਟ ਨੂੰ ਬਹੁਤ ਹੀ ਹਾਈਐਸਟ ਲੈਵਲ ਤੇ ਮੋਨੀਟਰ ਹੁੰਦਾ ਹੈ, ਕੱਲੀ ਕੱਲੀ ਚੀਜ਼ ਨੂੰ ਮੋਨੀਟਰ ਹੁੰਦਾ ਕਿ ਜੀ ਆਹ ਸਪੈਸੀਫਿਕ ਇਨਪੁਟ ਆਈ, ਇਹਦੇ ਤੇ ਕਿੰਨੀ ਕਾਰਵਾਈ ਕੀਤੀ, ਪੰਦਰਾਂ ਦਿਨ ਦੇ ਵਿੱਚ ਕਾਰਵਾਈ ਹੋਈ ਕਿ ਨਹੀਂ ਹੋਈ। ਤਾਂ ਮੈਂ ਚਾਹਾਂਗਾ ਕਿ ਤੁਸੀਂ ਉਹਨੂੰ ਵੀ ਜ਼ਰੂਰ ਹਾਈਲਾਈਟ ਕਰੋ। Thank you.
ਜੈ ਹਿੰਦ ਸਰ। ਅਹ ਮੈਂ ਗਗਨਦੀਪ ਸਿੰਘ, ਹਲਕਾ ਯੂਥ ਕੋਆਰਡੀਨੇਟਰ। ਸਰ, ਮੈਂ ਇੱਕ ਸੁਜੈਸ਼ਨ ਸੀ, ਜਦੋਂ ਆਪਾਂ ਨਸ਼ੇ ਵਾਲਾ ਕੋਈ ਬੰਦਾ ਫੜ ਲੈਂਦੇ ਆ, ਉਹ ਦੋ ਜਾਂ ਤਿੰਨ ਮਹੀਨੇ ਅੰਦਰ ਰਹਿੰਦਾ ਹੈ, ਉਹ ਬਾਹਰ ਆ ਜਾਂਦਾ, ਉਹਦੇ ਅੰਦਰ ਜਾ ਕੇ ਸੈੱਲ ਬਣ ਜਾਂਦੇ ਆ ਕਾਫੀ ਜ਼ਿਆਦਾ, ਹਰ ਇੱਕ ਨਾਲ ਜਾ ਕੇ ਬਾਹਰ ਆ ਕੇ ਦੂਸਰਾ ਕ੍ਰਾਈਮ ਸ਼ੁਰੂ ਕਰਦਾ ਹੈ। ਅਸੀਂ ਕਿਉਂ ਨਹੀਂ ਉਸ ਤੋਂ ਬਾਅਦ ਚੈੱਕ ਕਰਦੇ ਕਿ ਇਹ ਕੀ ਕਰਦਾ ਪਿਆ, ਕਿਹੜੀ ਐਕਟੀਵਿਟੀ ਕਰਦਾ ਪਿਆ ਸਾਰੇ ਮੇਨ ਕਿ ਜਾਂ ਕਿ ਉਹ ਵੇਖਿਆ ਜਾਏ ਵੀ ਇਹ ਕੀ ਕਰ, ਕਿਹੜੀ ਐਕਟੀਵਿਟੀ ਕਰਦਾ ਜਾਂ ਕ੍ਰਾਈਮ ਕਰਦਾ ਪਿਆ, ਕਿਉਂਕਿ ਉਹਦੇ ਸੈੱਲ।
ਦੇਖੋ, ਅਹ ਮੈਂ ਉਹਦੇ 'ਚ ਵੀ ਤੁਹਾਨੂੰ ਅਹ, ਜਿਹੜਾ ਬੰਦਾ ਇੱਕ ਵਾਰ ਜੇਲ੍ਹ ਤੋਂ ਬੇਲ ਆਊਟ ਹੋ ਗਿਆ, ਉਹਨੂੰ ਉਹਦੀ ਅਸੀਂ ਰੈਗੂਲਰ ਸਰਵੇਲੈਂਸ ਕਰਦੇ ਹਾਂ। ਜੇਲ੍ਹ ਤੋਂ ਆ ਕੇ ਬਾਹਰ ਵੇਚਣੇ ਸ਼ੁਰੂ ਦੁਬਾਰਾ ਅਗਰ ਉਹਨਾਂ ਨੇ ਨਸ਼ੇ ਰਿਲੇਟਡ ਕ੍ਰਾਈਮ ਕੀਤਾ, ਅਸੀਂ ਉਹਨਾਂ ਨੂੰ ਬੁੱਕ ਕਰਕੇ ਫਿਰ ਅੰਦਰ ਦੇ ਦਿੰਦੇ। ਜਿਹੜਾ ਅ, ਡਾਕਟਰ ਸਾਹਿਬ ਨੇ ਜਿਹੜਾ ਇੱਕ ਪੁਆਇੰਟ ਰੱਖਿਆ ਸੀ, ਉਹਦੇ ਵਿੱਚ ਵੀ ਮੈਂ ਐਡ ਕਰਾਂਗਾ ਇੱਕ ਚੀਜ਼ ਕਿ ਐਦਾਂ ਨਹੀਂ ਹੈ ਕਿ ਅਸੀਂ ਅ, ਸਾਰੇ ਜਿਹੜੇ ਨਸ਼ਾ ਪੀਣ ਵਾਲਿਆਂ ਨੂੰ ਅਸੀਂ ਕ੍ਰਿਮੀਨਲਸ ਕਹਿੰਦੇ ਹਾਂ। ਇਹਦੇ ਵਿੱਚ ਸਰਕਾਰ ਦੀ ਵੀ ਪਾਲਿਸੀ ਬੜੀ ਕਲੀਅਰ ਹੈ ਐਂਡ ਐਨਡੀਪੀਐਸ ਐਕਟ ਵੀ ਬੜਾ ਕਲੀਅਰ ਹੈ ਕਿ ਜਿਹੜਾ ਬੰਦਾ ਅ, ਨਸ਼ੇ ਦੇ ਵਿੱਚ ਲਤ ਦੇ ਵਿੱਚ ਲੱਗਾ ਹੈ, ਉਹ ਬੇਸਿਕਲੀ ਆਪਾਂ ਉਹਨੂੰ ਐਡਿਕਟ ਕਹਿ ਸਕਦੇ ਹੈਗੇ। ਇਹਦੇ ਨਾਲ ਨਾਲ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਉਹ ਬਿਮਾਰ ਹੈ। ਉਹਦੇ ਵਾਸਤੇ ਅ, ਕੇਂਦਰ ਉਹਨਾਂ ਨੂੰ ਦਾਖਲ ਕਰਾ ਕੇ ਉਹਨੂੰ ਡੀ ਐਡਿਕਟ ਕਰਾਉਂਦੇ ਹੈਗੇ। ਅਸੀਂ ਜਿਹੜਾ ਸਾਡਾ ਜਿਹੜਾ ਕ੍ਰਿਮੀਨਲ ਐਨਫੋਰਸਮੈਂਟ ਪਾਰਟ ਹੈ, ਉਹ ਉਹਨਾਂ ਲੋਕਾਂ ਲਈ ਹੈ ਜੋ ਕਿ ਨਸ਼ਾ ਵੇਚ ਰਹੇ ਹੈਗੇ, ਜੋ ਕਿ ਜਿਹੜੇ ਕਿ ਪੈਡਲਰ ਹੈਗੇ। ਅਸੀਂ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਕਰਾਂਗਾ ਐਂਡ ਅਸੀਂ ਅੱਗੇ ਅਸੀਂ ਇਸ ਚੀਜ਼ ਨੂੰ ਕਰਾਂਗੇ, ਜਿਹੜੇ ਜਿਹੜੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਨਸ਼ੇ ਤੋਂ ਗ੍ਰਸਤ ਜਿਹੜੇ ਹੈਗੇ, ਉਹਨਾਂ ਸਾਰਿਆਂ ਨੂੰ ਸਾਰਿਆਂ ਨੂੰ ਮੇਨ ਸਟ੍ਰੀਮ ਤੇ ਲਿਆਉਣ ਵਾਸਤੇ ਅਸੀਂ ਜਿਹੜਾ ਹੈਗਾ ਜੰਗੀ ਪੱਧਰ ਤੇ।
ਸਮਝ ਆ ਗਈ। ਮੇਰਾ ਕੀ ਸੁਝਾਅ ਤੁਹਾਨੂੰ? ਇਹ ਕੀ ਮੁੱਦਾ ਹੋਇਆ?
ਨਹੀਂ, ਮੈਂ ਤੁਹਾਨੂੰ ਇਹਦੇ 'ਚ ਹੀ ਦੱਸਾਂਗਾ ਕਿ ਜਿਹੜਾ ਤੁਸੀਂ ਸੁਝਾਅ ਦਿੱਤਾ ਹੈ, ਉਹ ਆਲਰੇਡੀ ਪਹਿਲੇ ਟੇਕ ਅਪ ਹੋ ਚੁੱਕਾ ਹੈ।
ਹਾਂਜੀ।
ਅਸੀਂ ਅਹ, ਤੁਸੀਂ ਦੇਖਿਆ ਵੀ ਹੋਣਾ, ਤੁਹਾਨੂੰ ਮੈਸੇਜ ਵੀ ਆਇਆ ਹੋਣਾ, ਅਹ, ਅਸੀਂ ਅਵੇਅਰਨੈਸ ਕੈਂਪੇਨ ਵੀ ਪਿੰਡ ਕਿੱਦਾਂ ਯੂਜ਼ ਹੋਣੀ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦੇਣਾ। ਉਸ ਹੈਲਪਲਾਈਨ ਦੇ ਵਿੱਚ ਜਾ ਕੇ ਤੁਸੀਂ WhatsApp ਰਾਹੀਂ, ਬਿਲਕੁਲ ਸਿੰਪਲ WhatsApp ਰਾਹੀਂ ਉਹ ਨੰਬਰ ਤੇ ਆਪਣਾ ਜਿਹੜਾ ਕੌਣ ਨ- ਕੌਣ ਨਸ਼ਾ ਵੇਚਦਾ ਹੈਗਾ, ਉਹਦੀ ਤੁਸੀਂ ਡਿਟੇਲ ਦੱਸੋ, ਤੁਹਾਡੇ ਕੋਲ ਕੀ ਇਨਫੋਰਮੇਸ਼ਨ, ਉਹ ਤੁਸੀਂ ਦੱਸੋ।
ਅਸੀਂ ਇਕੱਠੇ ਹੋਏ ਹਾਂ, ਇੱਕ ਸੰਪਰਕ ਮੀਟਿੰਗ ਕੀਤੀ ਹੈ ਸਾਰੇ ਮੋਹਤਬਰ ਬੰਦਿਆਂ ਨਾਲ, ਸ਼ਹਿਰ ਦਿਆਂ ਨਾਲ, ਡਿਸਟ੍ਰਿਕਟ ਦੇ ਨਾਲ, ਜਿਹੜਾ ਕਿ ਸਰਕਾਰ ਨੇ ਮੁਹਿੰਮ ਚਲਾਈ ਹੈ ਵੱਡੇ ਪੱਧਰ ਤੇ ਨਸ਼ਿਆਂ ਵਿਰੁੱਧ ਔਰ ਐਂਟੀ ਸੋਸ਼ਲ ਐਲੀਮੈਂਟਸ ਵਿਰੁੱਧ। ਉਹ ਸਾਰੀ ਆਪਾਂ ਜਾਇਜ਼ਾ ਲਿੱਤਾ ਉਹਦਾ ਔਰ ਲੋਕਾਂ ਦੀ ਫੀਡਬੈਕ ਲਿੱਤੀ ਹੈ। ਲੋਕਾਂ ਦੇ ਪੁਆਇੰਟਸ ਅਸੀਂ ਨੋਟ ਕੀਤੇ ਹੈ ਕਿ ਅੱਗੇ ਕਿਸ ਤਰ੍ਹਾਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਜਾਏ। ਤੇ ਬੜੀ ਫਰੂਟਫੁਲ ਮੀਟਿੰਗ ਹੋਈ ਹੈ, ਜਿਹੜਾ ਕਿ ਸਭ ਪੱਧਰ ਤੇ ਲੋਕ ਆਏ ਹੈ, ਲੋਕਾਂ ਨੇ ਆਪਣੇ ਸੁਝਾਅ ਦਿੱਤੇ ਹੈ, ਜਿਹੜੇ ਕਿ ਅੱਗੇ ਸੁਸਾਇਟੀ ਨੂੰ ਇੰਪਰੂਵ ਕਰਨ ਲਈ ਬਹੁਤ ਹੀ ਅੱਗੇ ਆਉਣਗੇ ਸਾਡੇ ਕੰਮ।
ਸਰ, ਅ, ਇਸ ਮੁਹਿੰਮ ਜੋ ਛੱਡ- ਅ, ਸਰਕਾਰ ਵੱਲੋਂ ਛੇੜੀ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਬਹੁਤ ਸਾਰੇ ਨੌਜਵਾਨ ਛੱਡ ਚੁੱਕੇ ਆ, ਪਰ ਅੱਗੇ ਮੈਨੇਜ ਕਿੱਦਾਂ ਕੀਤਾ ਜਾ ਰਿਹਾ ਹੈ ਜਾਂ ਕਿੱਦਾਂ ਉਹ ਅੱਗੇ ਚਲਾਈ ਜਾ ਰਹੀ ਹੈ ਕਿ ਉਹ ਨਸ਼ੇ ਵੱਲ ਨਾ ਲੱਗਣ?
ਉਹਨਾਂ ਨੂੰ ਰੀਹੈਬਿਲਿਟੇਟ ਕਰ ਰਹੇ ਹੈ ਸਰਕਾਰ। ਹੁਣ ਅਗਲੇ ਸਟੈਪ ਤੇ ਜਾਏਗੀ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਕੋਈ EMPLOYMENT, ਕੋਈ ਹੋਰ ਤਰੀਕੇ ਨਾਲ, ਤਾਂ ਕਿ ਉਹ ਰਿਲੈਪਸ ਨਾ ਹੋਏ।
ਜਿੱਦਾਂ ਡਾਕਟਰ ਨੇ ਸੁਝਾਵਾਂ ਦਿੱਤੀ ਹੈ ਕਿ ਕਈ ਬੱਚੇ ਛੱਡ ਚੁੱਕੇ ਆ, ਪਰ ਉਹ ਇੱਕ ਟੈਬਲੇਟ ਜਿਹੜੇ ਆ ਕੋਈ ਮੈਡੀਕਲ ਸਟੋਰਾਂ ਜਾਂ ਕਿੱਦਾਂ ਲਗਾਤਾਰ ਲੈ ਰਹੇ ਆ, ਜਿਹਦੇ ਨਾਲ ਇਹ
ਨਹੀਂ, ਮੋਨੀਟਰ ਕਰੀ ਜਾ ਰਿਹਾ ਹੈ। ਇਹ ਉਹਨਾਂ ਦੀ ਪੂਰੀ ਮੋਨੀਟਰਿੰਗ ਹੋ ਰਹੀ ਹੈ ਕਿ ਉਹ ਰਿਲੈਪਸ ਨਾ ਹੋਣ ਤੇ ਉਹਨਾਂ ਨੂੰ ਮਤਲਬ ਹੋਰ ਕਿਸੇ ਅੱਛੇ ਕੰਮ 'ਚ ਲਗਾਇਆ।
ਅੱਜ ਕਿਹਨਾਂ ਕਿਹਨਾਂ ਮੁੱਦਿਆਂ ਦੇ ਉੱਪਰ ਜਿਹੜੀ ਹੈ ਚਰਚਾ ਹੋਈ ਹੈ ਤੇ ਕੀ ਕੀ ਸੁਝਾਅ ਜਿਹੜੇ ਮਿਲੇ ਆ?
ਸੁਝਾਅ ਇਹੀ ਹੈਗੇ ਕਿ ਇਸ ਮੁਹਿੰਮ ਨੂੰ ਅੱਗੇ ਵਧਾਇਆ ਜਾਏ, ਇਹਨੂੰ ਸਿਰੇ ਲਾਇਆ ਜਾਏ ਔਰ ਜਿਹੜੇ ਨਸ਼ਾ ਵੇਚਣ ਵਾਲੇ ਹੈ, ਤਸਕਰ, ਉਹਨਾਂ ਨੂੰ ਉਹਨਾਂ ਦੇ ਖਿਲਾਫ ਤਗੜੀ ਕਾਰਵਾਈ ਕੀਤੀ ਜਾਵੇ।
ਸਰ, ਦੇਖਿਆ ਜਾਏ ਜੇ ਪੁਲਿਸ ਕੋਈ ਕਾਰਵਾਈ ਕਿਸੇ ਦੇ ਨਸ਼ੇ ਖਿਲਾਫ ਕੀਤੀ ਜਾਂਦੀ ਹੈ, ਬਾਅਦ 'ਚ ਕੋਈ ਵੀ ਮੰਤਰੀ ਵਾਲਾ ਕੋਈ ਵੀ ਸਿਫਾਰਿਸ਼ ਕਰਕੇ ਉਹਨੂੰ ਛੁਡਾ ਦਿੰਦਾ, ਉਹਨੂੰ ਕੀ ਮੈਸੇਜ?
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ।
ਕਈ ਮੈਂ ਕੇਸ ਦੇਖੇ ਜੀ
ਇਹ ਤਾਂ ਕੋਈ ਮਤਲਬ ਐਸੀ ਕੋਈ ਟਰੂਥ ਨਹੀਂ ਹੈ।
ਸਰ, ਜੋ ਪੀਲਾ ਪੰਜਾ ਚਲਾਇਆ ਜਾ ਰਿਹਾ, ਜੋ ਕਾਰਵਾਈ ਕੀਤੀ ਜਾ ਰਹੀ, ਜਾਂ ਕਿੰਨੇ ਕੇਸ ਹੁਣ ਤੱਕ ਜਿਹੜੇ ਆ ਜਾਂ ਪੰਜਾਬ ਦੇ ਵਿੱਚ ਜਿਹੜੇ ਹੋ ਚੁੱਕੇ ਆ ਔਰ ਕਿੱਦਾਂ ਅੱਗੇ ਕੀਤਾ ਜਾਵੇਗਾ?
ਐਸਐਸਪੀ ਸਾਹਿਬ ਨੇ ਹੁਣੇ ਮੈਨੂੰ ਸਾਰੀ ਦਿੱਤੀਆਂ ਫਿਗਰਸ, ਬਹੁਤ ਹੀ ਐਨਕਰੇਜਿੰਗ ਫਿਗਰਸ ਹੈਗੀਆਂ। ਅੱਜ ਤੱਕ ਇੰਨੀ ਇੰਨੀ ਮਾਤਰਾ ਤੇ ਇੰਨੀ ਜ਼ਿਆਦਾ ਫਿਗਰਸ ਨਹੀਂ ਰਾਈਜ਼ ਹੋਈਆਂ। ਇੰਨੇ ਪੈਡਲਰਸ ਫੜੇ ਗਏ ਹੈ, ਇੰਨੀ ਪ੍ਰਾਪਰਟੀ ਕਨਫਿਸਕੇਟ ਹੋਈ ਹੈ ਉਹਨਾਂ ਦੀ, ਔਰ ਜਿਹੜੇ ਕਿ ਬਹੁਤ ਤਗੜਾ ਡੈਟਰੈਂਟ ਆ ਗਿਆ ਹੈ। ਲੋਕ ਅਹ, ਮਤਲਬ ਇੱਕ ਬਹੁਤ ਤਗੜਾ ਮੈਸੇਜ ਪਹੁੰਚਿਆ ਹੈ ਸੁਸਾਇਟੀ 'ਚ ਕਿ ਇਹ ਹੁਣ ਸਰਕਾਰ ਪਿੱਛੇ ਹਟਣ ਵਾਲੀ ਨਹੀਂ ਹੈ ਇਸ ਮੁਹਿੰਮ ਤੋਂ, ਤੇ ਮਤਲਬ ਇਹ ਬਹੁਤ ਹੀ ਅੱਛਾ ਚੱਲ ਰਿਹਾ ਹੈਗਾ ਜਿਹੜਾ ਕੰਮ ਚੱਲ
ਬਾਰਡਰ ਜ਼ਿਲ੍ਹਾ ਹੈ, ਐਂਟੀ ਡਰੋਨ ਸਿਸਟਮ ਕਿੰਨਾ ਕੁ ਕੰਮ ਆਵੇਗਾ ਸਾਡੇ ਇਸ ਖੇਤਰ ਦੇ?
ਐਸਐਸਪੀ ਸਾਹਿਬ ਦੱਸੋ।
ਦੇਖੋ, ਐਂਟੀ ਡਰੋਨ ਸਿਸਟਮ ਆਲਰੇਡੀ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਹੈਗਾ ਲਾਂਚ ਕਰ ਦਿੱਤਾ ਗਿਆ ਹੈਗਾ। ਇਨੀਸ਼ੀਅਲ ਜਿਹੜੇ ਹੈਗੇ ਪਲੇਸਮੈਂਟ ਹੋ ਗਈ ਹੈਗੀ ਐਂਡ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਲਦੀ ਐਂਟੀ ਡਰੋਨ ਸਿਸਟਮ ਇੰਟਰੋਡਿਊਸ ਹੋਇਆ।